ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ ਦੋਸਤੋ। ਜੇ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ 8 ਵਜੇ ਆਉਂਗੀ, ਹੁਣ 9 ਵੱਜ ਗਏ ਆ ਕਿ ਅਸੀਂ ਦੋਨੋਂ ਹੀ ਕੰਮਾਂ ਤੋਂ ਆਏ ਆ ਤੇ ਪਰ ਮੈਂ ਕਿਹਾ ਮੈਂ ਆਉਣਾ ਜ਼ਰੂਰ ਹੈਗਾ। ਮੈਂ ਕੁਛ ਇਸ਼ੂ ਨੂੰ ਸਾਹਮਣੇ ਲੈ ਕੇ ਆਉਣਾ ਚਾਹੁੰਦੀ ਹਾਂ ਜੋ ਸਿਰਫ ਔਰਤਾਂ ਹੀ ਨਹੀਂ ਡੀਲ ਕਰਦੀਆਂ, ਆਦਮੀ ਵੀ ਕਰਦੇ ਆ ਕਿ ਜਦੋਂ ਉਹ ਪਹਿਲੋਂ ਆਉਂਦੇ ਆ ਤੇ ਕਿਵੇਂ ਕਿੰਨਾ ਰਸਤਿਆਂ 'ਚ ਉਹਨਾਂ ਨੂੰ ਨਿਕਲਣਾ ਪੈਂਦਾ, ਇੱਥੇ ਆ ਕੇ ਕਿੰਨੀਆਂ ਪ੍ਰੋਬਲਮਾਂ। ਤੇ ਮੈਂ ਮਿਲਾਉਂਦੀ ਹਾਂ ਤੁਹਾਨੂੰ Jaspal Singh Sarai ਦੇ ਨਾਲ। ਜਾਨੂ।
ਹਾਂਜੀ, ਸਤਿ ਸ੍ਰੀ ਅਕਾਲ।
Welcome, ਮੈਂ ਹੱਥ ਮਿਲਾ ਰਹੀ ਜੇ। ਆਜੋ ਇੱਥੇ, ਇਹ ਕੈਮਰੇ 'ਚ ਫਿੱਟ ਹੋਣ ਦੇ ਮੁਸ਼ਕਲ ਹੀ ਆ। ਇਹ ਜਾਨੂ ਨੇ, ਸਾਰੇ ਜਾਣਦੇ ਹੀ ਹੋ। ਤੇ ਜਾਨੂ, ਤੁਹਾਡਾ ਕੀ ਨਾਮ ਪੂਰਾ?
ਮੇਰਾ ਨਾਮ Jaspal Singh Sarai।
ਤੇ ਤੁਸੀਂ ਕਿੱਥੋਂ ਹੋ?
ਅਸੀਂ ਜਲੰਧਰ ਜ਼ਿਲ੍ਹਾ, ਪਿੰਡ ਸਰਾਏ ਖਾਸ।
ਤੇ ਤੁਸੀਂ ਕਿਹੜੇ ਸੰਨ 'ਚ ਅਮਰੀਕਾ 'ਚ ਆਏ ਸੀ?
91 'ਚ।
ਤੇ ਕਿੰਨਾ ਕੁ ਆਏ ਸੀ ਤੁਸੀਂ?
ਆਪਣੇ ਬ੍ਰਦਰ, ਛੋਟਾ ਬ੍ਰਦਰ ਤੇ ਵਾਈਫ ਸੀ, ਉਹਨਾਂ ਦੇ ਕੋਲ ਆਇਆ ਸੀ।
ਬ੍ਰਦਰ ਦੀ ਵਾਈਫ ਤੇ ਬ੍ਰਦਰ ਸੀ। ਤੇ ਤੁਸੀਂ ਇਕੱਲੇ ਆਏ ਸੀ?
ਜਾਂ ਮੈਂ ਉਦੋਂ ਇਕੱਲਾ ਹੀ ਆਇਆ ਸੀਗਾ।
ਤੇ ਕਿਹਨੂੰ ਕਿਹਨੂੰ ਇੰਡੀਆ ਛੱਡ ਕੇ ਆਏ ਸੀ ਮਗਰੋਂ?
ਦੋ ਛੋਟੇ ਬੱਚੇ ਸੀ, ਮੇਰੀ ਵਾਈਫ ਸੀਗੀ ਤੇ
ਤੁਸੀਂ ਬਾਹਰ ਆਉਣਾ ਕਿਉਂ ਸੋਚਿਆ ਸੀ?
ਬਾਹਰ ਕੁਝ ਹਾਲਾਤ ਇਦਾਂ ਦੇ ਸੀ 84 ਦੇ ਵਿੱਚ, ਉਹ ਜ਼ਮੀਨ CRB ਨੇ, ਗੌਰਮੈਂਟ ਨੇ ਅਕਵਾਇਰ ਕਰ ਲਈਆਂ ਸੀਗੀਆਂ। ਇਸ ਕਰਕੇ ਉਹਨਾਂ ਮੁਸ਼ਕਲਾਂ ਦੇ ਵਿੱਚ ਫਿਰ ਇਨਸਾਨ ਸੋਚਦਾ ਵੀ ਬਿਹਤਰੀ ਲਾਈਫ ਲਈ ਕੁਛ ਨਾ ਕੁਛ ਹੋਰ ਕਰਨਾ ਚਾਹੀਦਾ।
ਤੇ ਮੈਂ ਸੁਣਿਆ ਸੀ ਕਿ ਜਦੋਂ ਤੁਸੀਂ ਛੱਡ ਕੇ ਆਏ, ਤੁਹਾਡੀ ਵਾਈਫ ਬਿਮਾਰ ਸੀ, ਕੈਂਸਰ ਸੀ ਉਹਨਾਂ ਨੂੰ, ਤੇ ਕਿਵੇਂ ਤੁਹਾਡੀ ਹਿੰਮਤ ਪਈ ਕਿ ਉਹਨਾਂ ਨੂੰ ਬਿਮਾਰੀ ਨਾਲ ਜੂਝਣ ਲਈ ਇਕੱਲੇ ਛੱਡ ਆਓ?
ਜਾਂ ਉਹ ਵੀ ਇੱਕ ਸਫ਼ਰ ਜ਼ਿੰਦਗੀ ਦਾ ਬੜਾ ਔਖਾ ਸੀ, ਕਿਉਂਕਿ ਉਹ ਵਕਤ ਇੱਦਾਂ ਦਾ ਸੀਗਾ ਕਿ ਉਹਨਾਂ ਨੂੰ ਛੱਡਣ ਦੀ ਤਾਂ ਦੂਰ ਦੀ ਗੱਲ, ਇੱਕ ਪਲ ਵੀ ਦੂਰ ਨਹੀਂ ਸੀ ਰੱਖ ਸਕਦੇ। ਕੋਈ ਵੀ ਆਪਣੇ ਪਰਿਵਾਰ ਨੂੰ ਇਸ ਤਰ੍ਹਾਂ ਨਹੀਂ ਰੱਖਦਾ, ਪਰ ਹਾਲਾਤ ਕੁਛ ਇੱਦਾਂ ਦੇ ਬਣ ਗਏ ਕਿ ਉਹ ਜਿੱਦਾਂ ਕੈਂਸਰ ਦੀ ਬਿਮਾਰੀ ਤੋਂ ਕੁਛ ਪ੍ਰੋਗਰੈਸ ਹੋਣ ਲੱਗ ਪਈ ਅਤੇ ਉਹਨਾਂ ਨੇ ਖੁਦ ਹੀ ਕਿਹਾ ਵੀ ਤੁਸੀਂ ਬਾਹਰ ਚਲੇ ਜਾਓ ਅਤੇ ਆਪਾਂ ਉੱਥੇ ਜਾ ਕੇ ਇਹ ਤੋਂ ਵਧੀਆ ਸ਼ਾਇਦ ਇਲਾਜ ਹੋ। ਹਰ ਇੱਕ ਇਨਸਾਨ ਸੋਚਦਾ, ਪਰ ਉਹ ਇਹੋ ਜਿਹਾ ਹੋਇਆ ਨਹੀਂ, ਕਿਉਂਕਿ ਹਮੇਸ਼ਾ ਇੱਦਾਂ ਹੀ ਹੁੰਦਾ ਕਿ ਇਨਸਾਨ ਕੁਛ ਸੋਚਦਾ, ਪਰਮਾਤਮਾ ਕੁਛ ਸੋਚਦਾ ਹੁੰਦਾ, ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਆ।
ਤੇ ਜਦੋਂ ਤੁਸੀਂ ਇੱਥੇ ਪਹੁੰਚੇ ਤੇ ਜਿਸ ਤਰ੍ਹਾਂ ਤੁਸੀਂ ਸੋਚ ਕੇ ਆਏ ਸੀ, ਉਹ ਕੁਛ ਮਿਲਿਆ ਤੁਹਾਨੂੰ ਇੱਥੇ ਆ ਕੇ ਆਪਣੇ ਭਰਾ ਭਾਬੀ ਦੇ ਕੋਲ?
ਉਹੋ ਜਿਹਾ ਕੁਛ ਨਹੀਂ ਹੁੰਦਾ।
ਉਹ ਉੱਦਾਂ ਸਾਨੂੰ ਸਿਖਾਇਆ ਜਾਂਦਾ ਕਿ ਅਸੀਂ ਇਕੱਠੇ ਹਾਂ, ਪਰਿਵਾਰ ਸਾਡਾ ਇਕੱਠਾ ਆ, ਉਹ ਅਸੀਂ ਸਾਰਿਆਂ ਨੂੰ ਆਪਣੇ ਹੀ ਸਮਝਦੇ ਹਾਂ, ਭਰਾਵਾਂ ਨੂੰ ਵੀ, ਭੈਣਾਂ ਨੂੰ ਵੀ। ਉਹ ਕਿ ਮੈਂ ਇਕੱਲਾ ਨਹੀਂ ਸਮਝਦਾ, ਵੀ ਆਪਣੀ ਸਮਾਜ ਦੀ ਫਿਤਰਤ ਆ ਕਿ ਸਾਰੇ ਇਸੇ ਤਰ੍ਹਾਂ ਹੀ ਗਰੋ ਅਪ ਹੁੰਦੇ ਆ ਅਤੇ ਉਹ ਆਪਣੇ ਨੂੰ ਆਪਣਾ ਹੀ ਸਮਝਦੇ ਆ, ਕਿਉਂਕਿ ਉਹਨਾਂ ਨੂੰ ਗੁੜ੍ਹਤੀ ਇਹੋ ਜਿਹੀ ਦਿੱਤੀ ਜਾਂਦੀ ਆ। ਪਰ ਇਹੋ ਜਿਹਾ ਹੁੰਦਾ ਨਹੀਂ ਕੁਛ, ਹਕੀਕਤ ਕੁਛ ਹੋਰ ਹੁੰਦੀ ਆ। ਅਤੇ ਉਹ ਮੇਰੇ ਨਾਲ ਵੀ ਹੋਈ ਇੱਥੇ ਆ ਕੇ। ਜੋ ਮੈਂ ਸੋਚਿਆ ਸੀ ਉਹੋ ਜਿਹਾ ਕੁਛ ਨਹੀਂ ਹੋਇਆ, ਉਹ ਸਭ ਕੁਛ ਉਲਟ ਹੀ ਹੋਇਆ।
ਤੇ ਤੁਸੀਂ ਉਹਨਾਂ ਨਾਲ ਕਿੰਨੇ ਸਾਲ ਰਹੇ, ਆਪਣੇ ਭਰਾ ਭਾਬੀ ਨਾਲ?
ਮੈਂ 91 ਤੋਂ 99 ਤੱਕ।
ਤੇ ਜਦੋਂ ਤੁਸੀਂ ਕੰਮ ਕਰਦੇ ਸੀ 12-12 ਘੰਟੇ, ਉਸ ਟਾਈਮ ਤੁਸੀਂ ਯੰਗ ਵੀ ਬਹੁਤ ਸੀ ਔਰ ਪਿੱਛੇ ਦੀ ਚਾਹਤ ਵੀ ਸੀ ਕਿ ਮੇਰੇ ਦੋ ਬੇਟੇ ਨੇ ਉੱਥੇ, ਵਾਈਫ ਆ, ਤੇ ਤੁਸੀਂ ਜਿੰਨਾ ਹੁੰਮ ਹੁਮਾ ਕੇ ਕੰਮ ਕਰ ਰਹੇ ਸੀ, ਉਹ ਪੈਸੇ ਕਿੱਥੇ ਜਾਂਦੇ ਸੀ?
ਉਹ 12 ਘੰਟੇ ਨਹੀਂ ਸੀ ਕੰਮ ਕਰਦਾ ਉਦੋਂ। ਕੁਛ ਟਾਈਮ ਇਹੋ ਜਿਹਾ ਸੀਗਾ ਕਿ ਪੈਸੇ ਕਮਾਉਣ ਲਈ ਬਹੁਤ ਵਧੀਆ ਟਾਈਮ ਸੀਗਾ। ਕੁਛ ਸਮਾਂ ਕੁਛ ਚੀਜ਼ਾਂ ਲਈ ਔਖਾ ਹੁੰਦਾ, ਕੁਛ ਚੀਜ਼ਾਂ ਲਈ ਸੌਖਾ ਹੁੰਦਾ, ਕਿਉਂਕਿ ਇੱਥੇ ਮਤਲਬ ਅਮਰੀਕਾ ਦੇ ਵਿੱਚ ਜਾਂ ਕੈਨੇਡਾ 'ਚ ਜਿੱਥੇ ਵੀ ਕਿਸੇ ਦਾ, ਕਈਆਂ ਦਾ ਰਾਸ ਆਉਂਦਾ, ਉਹ ਬਹੁਤ ਛੇਤੀ ਆ ਜਾਂਦਾ। ਮੈਨੂੰ ਕੋਈ ਐਡੀ ਤਕਲੀਫ ਨਹੀਂ ਹੋਈ, ਕਿਉਂਕਿ ਕਾਮਯਾਬ ਹੋਣ ਦੇ ਵਿੱਚ ਮੈਂ ਛੇਤੀ ਛੇਤੀ ਹੀ ਆਪਣਾ ਮਤਲਬ ਬਿਜ਼ਨਸ ਦੇ ਵਿੱਚ ਪੈ ਗਿਆ। ਅਤੇ ਪਰ ਉਹ ਇਕੱਠ ਦੇ ਵਿੱਚ ਵੀ ਅਸੀਂ ਇਕੱਠਾ ਹੀ ਰੱਖਦੇ ਸੀ ਸਭ ਕੁਛ। ਮੈਂ ਆਪਣੇ ਬ੍ਰਦਰ ਦਾ ਇੰਨਾ ਟਰਸਟ ਕਰਦਾ ਸੀ ਕਿ ਮੈਂ ਉਹਨੂੰ ਆਪਣਾ ਹੀ ਸਮਝਦਾ, ਵੀ ਛੋਟੇ ਵੀਰ ਕਰਕੇ ਮੈਂ ਹਾਲੇ ਵੀ ਉਹਨੂੰ ਪੂਰਾ ਪਿਆਰ ਕਰਦਾ, ਪਰ ਉਹਨੇ ਨਹੀਂ ਮੈਨੂੰ ਇਹੋ ਜਿਹਾ ਕੀਤਾ ਕਿ ਜੋ ਮਤਲਬ ਹੋਣਾ ਚਾਹੀਦਾ ਸੀ। ਅਤੇ
ਆਲਮੋਸਟ ਮੇਰੇ ਖਿਆਲ 10 ਸਾਲ ਤੁਸੀਂ ਉਹਦੇ ਨਾਲ ਰਹੇ ਤੇ 10 ਸਾਲ ਹੀ ਤੁਸੀਂ ਆਪਣਾ ਚੈੱਕ ਉਹਨੂੰ ਦਿੱਤਾ।
ਬਿਲਕੁਲ, ਸਾਰਾ ਹੀ, ਸਾਰੇ ਦਾ ਸਾਰਾ ਹੀ।
ਤੇ ਜਦੋਂ ਕਦੀ ਤੁਹਾਡਾ ਫਿਰ ਤੁਹਾਡੇ ਕਿੰਨੇ ਚਿਰਾਂ ਬਾਅਦ ਸਾਰਾ ਸਾਰਾ ਦਿੱਤਾ, ਪਰ ਉਹਨੇ 1 ਰੁਪਈਆ ਵੀ ਵਾਪਸ ਨਹੀਂ ਕੀਤਾ?
ਨਹੀਂ, ਜਦੋਂ ਮਤਲਬ ਉੱਦਾਂ ਜਦੋਂ ਗੱਲਬਾਤ ਹੁੰਦੀ ਹੁੰਦੀ ਸੀ, ਉਦੋਂ ਕਹਿੰਦੇ ਸੀ ਵੀ ਆਪਾਂ ਇੱਦਾਂ ਹੀ ਮਤਲਬ ਰਹਿਣਾ, ਜੋ ਮੇਰਾ ਉਹ ਤੇਰਾ। ਬਾਅਦ ਵਿੱਚ ਇਹੋ ਜਿਹਾ ਕੁਛ ਨਹੀਂ ਹੋਇਆ। ਉਹ ਅਕਾਊਂਟ ਵੀ ਖਾਲੀ ਹੋ ਗਿਆ ਜ਼ੀਰੋ ਬੈਲੈਂਸ ਕਰਕੇ, ਅਤੇ ਉਸ ਤੋਂ ਬਾਅਦ ਹੀ ਜ਼ੀਰੋ ਤੋਂ ਹੀ ਸ਼ੁਰੂ ਹੋਇਆ ਤਾਂ ਫਿਰ ਆਪਣੇ ਆਪ ਨੂੰ ਡਿਵੈਲਪ ਕੀਤਾ। ਮਤਲਬ ਬਾਹਲੀ ਗੱਲ ਬਰੀਕੀ ਦੇ ਨਾਲ ਤਾਂ ਦੱਸਣ ਦੀ ਕੋਈ ਨਹੀਂ ਕਿ ਸਮਝਣ ਵਾਲੇ ਸਮਝ ਹੀ ਜਾਂਦੇ ਆ।
ਫਿਰ ਤੁਸੀਂ ਪਰ ਤੁਸੀਂ ਇੰਨੇ ਸਾਲ ਤੇ ਇੱਕ ਵੀ ਰੁਪਈਆ ਉਹਦੇ ਚੋਂ ਨਹੀਂ, ਉਹਨੂੰ ਪੂਰਾ ਚੈੱਕ ਦੇ ਦਿੰਦੇ ਸੀ ਕਿ ਆਪਾਂ ਸਾਰਾ ਇਕੱਠਾ ਬਿਜ਼ਨਸ ਕਰਾਂਗੇ, ਵੀ ਸਾਰੇ ਇੱਕ ਵੱਡਾ ਸਟੈਬਲਿਸ਼ ਸਰਾਏ ਖਾਨਦਾਨ ਦਾ ਹੋਊਗਾ, ਹਨਾ?
ਜੀ ਬਿਲਕੁਲ।
ਤੇ ਤੁਸੀਂ ਉਹ 'ਤੇ ਵਿਸ਼ਵਾਸ ਕਰਦੇ ਕਿ ਉਹ ਛੋਟਾ ਵਾ, ਆਲਰੇਡੀ ਅਮਰੀਕਾ 'ਚ ਰਹਿੰਦਾ ਵਾ ਤੇ ਉਹ ਪੂਰੀ ਤਰ੍ਹਾਂ ਮਤਲਬ ਕਿ ਆਲਰੇਡੀ ਸਟੈਬਲਿਸ਼ ਆ ਵੀ ਕਰੂਗਾ ਕੁਛ, ਪਰ ਉਹਨੇ ਤੁਹਾਡਾ ਚੈੱਕ ਪੂਰੇ ਦੇ ਪੂਰੇ 10 ਸਾਲ ਸੀ ਨਹੀਂ ਕੀਤੀ ਤੇ ਖਾ ਲਿਆ।
ਹਾਂਜੀ, ਬਿਲਕੁਲ। ਜੀ ਜੀ ਬਿਲਕੁਲ।
ਤੇ ਉਹਦੀ ਜਨਾਨੀ ਦਾ ਵਿਵਹਾਰ ਕਿੱਦਾਂ ਸੀ ਤੁਹਾਡੇ ਨਾਲ?
ਉਹ ਵੀ ਕੋਈ ਵਧੀਆ ਨਹੀਂ ਸੀਗਾ, ਮਤਲਬ ਜੋ ਮੈਂ ਉੱਥੋਂ ਸੋਚ ਕੇ ਤੁਰਿਆ ਸੀ ਆਪਣੇ ਇੰਡੀਆ ਤੋਂ ਬਈ ਉੱਥੇ ਜਾਵਾਂਗੇ, ਕੋਈ ਐਡੀ ਤਕਲੀਫ ਨਹੀਂ ਹੋਣੀ ਰੋਟੀ ਪਾਣੀ ਦੀ ਵੀ, ਪਰ ਇਹੋ ਜਿਹਾ ਨਹੀਂ ਹੋਇਆ। ਇੱਥੇ ਸਭ ਕੁਛ ਕਰਨਾ ਪਿਆ, ਭਾਂਡੇ ਵੀ ਮਾਂਜਣੇ ਪਏ, ਸਮੇਂ ਸਮੇਂ ਸਿਰ ਆਪਣਾ।
ਪਰ ਉਹ ਕੰਮ ਕਾਹਦੇ ਲਈ ਜਾਂਦੇ ਸੀ ਜਦੋਂ ਆਪਣੀ ਜੇਬ 'ਚ ਪੈਸੇ ਹੀ ਨਹੀਂ ਆਉਂਦੇ, ਹਨਾ? ਮੈਨੂੰ ਬਹੁਤ ਦਰਦ ਹੋਇਆ ਸੁਣ ਕੇ ਤੁਹਾਡੀ ਗੱਲ ਕਿ ਮਤਲਬ ਕਿ ਸਾਰਾ ਕੁਛ ਲੈ ਲੈਣਾ ਕਿਸੇ ਕੋਲੋਂ। ਤੇ ਫਿਰ ਤੁਹਾਡੇ ਬੇਟੇ ਕਿੰਨੇ ਸਾਲਾਂ ਬਾਅਦ ਆਏ?
ਉਹ ਤਕਰੀਬਨ 94 ਦੇ ਵਿੱਚ ਆ ਗਏ ਸੀਗੇ।
ਹੂੰ ਹੂੰ
ਉਹ ਵੀ ਕੋਈ ਕਿਸੇ ਦਾ ਉਹਦੇ ਵਿੱਚ ਹੱਥ ਨਹੀਂ ਸੀ, ਉਹ ਮੈਂ ਹੀ ਸਿਟੀਜ਼ਨ ਹੋ ਕੇ ਮੈਂ ਹੀ ਸੱਦੇ ਸੀਗੇ। ਅਤੇ ਉਹ ਜਦੋਂ ਆ ਗਿਆ, ਉਹਦੇ ਵਿੱਚ ਵੀ ਬੜੀ ਲੰਮੀ ਸਟੋਰੀ ਆ ਕਿ ਉਹਦਾ ਵੀ ਐਡਾ ਆਉਣ ਦਾ ਚਾਅ ਜਿਹੜਾ ਭਰਜਾਈਆਂ ਨੂੰ ਨਹੀਂ ਹੋਇਆ।
ਤੇ ਜਿਸ ਦਿਨ ਤੁਸੀਂ ਉਹਨਾਂ ਨੇ ਏਅਰਪੋਰਟ ਤੇ ਆਉਣਾ ਸੀ, ਤੁਹਾਨੂੰ ਪਤਾ ਸੀ, ਤੇ ਤੁਸੀਂ ਕਿੰਨੇ ਖੁਸ਼ ਸੀ ਕਿ ਤੁਹਾਡੇ ਸਰੀਰ ਦਾ ਹਿੱਸਾ ਤੁਹਾਡੇ ਬੇਟੇ ਆ ਰਹੇ ਆ।
ਕਿ
ਤੇ ਉਦੋਂ ਮਤਲਬ ਕਿ ਤੁਸੀਂ ਲੈਣ ਜਾਣਾ ਸੀ, ਤੁਸੀਂ ਮਤਲਬ ਕਿ ਛੁੱਟੀ ਕਰਕੇ ਆ ਗਏ ਆਪਣਾ ਵੀ ਕੰਮ ਕਿ ਨਹੀਂ ਲੋੜ ਨਹੀਂ ਹੈਗੀ ਕਿ ਮੈਂ ਏਅਰਪੋਰਟ ਤੇ ਜਾਣਾ, ਤੇ ਉਹਨੇ ਕੀ ਕਿਹਾ?
ਜਾਂ ਉਹ ਮੈਮਰੀਜ਼ ਜਿਹੜੀਆਂ ਕੁਝ ਦੁੱਖਾਂ ਦੀਆਂ ਵੀ ਹੁੰਦੀਆਂ, ਉਹ ਵੀ ਨਹੀਂ ਭੁੱਲਦੀਆਂ, ਜੋ ਸੁੱਖਾਂ ਦੀਆਂ ਹੁੰਦੀਆਂ, ਉਹ ਵੀ ਨਹੀਂ ਭੁੱਲਦੀਆਂ। ਸਮੇਂ ਸਮੇਂ ਸਿਰ ਉਹ ਕੁਛ ਚੇਤੇ ਮਤਲਬ ਆਪਾਂ ਭੁਲਾ ਦਿੰਦੇ ਹਾਂ, ਪਰ ਉਹ ਯਾਦ ਰਹਿੰਦੀਆਂ, ਕਿਉਂਕਿ ਉਹ ਦਿਨ ਸੀਗਾ ਕਿ ਉਹਨਾਂ ਨੇ ਸਨ ਫਰਾਂਸਿਸਕੋ ਉਤਰਨਾ ਸੀਗਾ ਅਤੇ ਮੈਂ ਤਕਰੀਬਨ ਰਾਤ ਨੂੰ ਵੀ ਕੰਮ ਕਰਦਾ ਸੀ, ਡਬਲ ਮੈਂ ਟਰੱਕ ਚਲਾਉਂਦਾ ਹੁੰਦਾ ਸੀ, ਰਾਤ ਨੂੰ ਵੀ ਦਿਨੇ ਵੀ। ਅਤੇ ਮੈਂ ਉਸ ਦਿਨ ਰਾਤ ਦਾ ਕੰਮ ਕਰਕੇ ਆਇਆ। ਮੈਂ ਆਪਣੇ ਕੰਪਨੀ 'ਚ ਵੀ ਦੱਸਿਆ ਕਿ ਮੇਰੇ ਬੱਚੇ ਸਵੇਰੇ ਆ ਰਹੇ ਆ ਅਤੇ ਮੈਂ ਏਅਰਪੋਰਟ ਤੋਂ ਚੱਕਣ ਜਾਣਾ। ਤਾਂ ਉਹ ਮੈਨੂੰ ਕਹਿੰਦੇ, ਤੂੰ ਆਰਾਮ ਨਾਲ ਅੱਜ ਛੁੱਟੀ ਕਰ। ਅਤੇ ਮੈਂ ਕਿਹਾ, ਨਹੀਂ, ਮੈਂ ਰਾਤ ਨੂੰ ਕਰ ਜਾਣਾ ਅਤੇ ਮਤਲਬ ਸਵੇਰੇ ਮੈਂ ਕੱਲ੍ਹ ਦਾ ਦਿਨ ਨਹੀਂ ਆਊਂਗਾ। ਉਹ ਕਹਿੰਦੇ, ਕੋਈ ਨਹੀਂ, ਭਾਵੇਂ ਹਫ਼ਤਾ ਨਾ। ਜਦ ਮੈਂ ਘਰ ਗਿਆ ਤਾਂ ਮੇਰੀ ਭਰਜਾਈ ਮੈਨੂੰ ਕਹਿਣ ਲੱਗੀ ਵੀ ਤੁਸੀਂ ਕੰਮ ਤੋਂ ਆ ਗਏ? ਮੈਂ ਕਿਹਾ, ਹਾਂ ਬਿਲਕੁਲ। ਮੈਂ ਕਿਹਾ, ਮੇਰੇ ਅੱਜ ਬੱਚੇ ਆਉਣੇ ਆ ਅਤੇ ਇਹ ਤੋਂ ਵੱਡੀ ਮੈਨੂੰ ਖੁਸ਼ੀ ਕੀ ਹੋ ਸਕਦੀ ਆ, ਮੈਂ ਅੱਜ ਵੀ ਕੰਮ ਹੀ ਕਰਾਂ, ਮੈਂ ਤਾਂ ਉਹਨਾਂ ਨੂੰ ਏਅਰਪੋਰਟ ਤੋਂ ਲੈਣ ਜਾਊਂਗਾ। ਮੇਰੇ ਮਿੰਟ ਮਿੰਟ ਮਤਲਬ ਮੇਰਾ ਇੰਨਾ ਖੁਸ਼ੀ ਨਾਲ ਗੁਜ਼ਰਿਆ ਕਿ ਮੈਂ ਕਿਹੜੀ ਘੜੀ ਉਹਨਾਂ ਨੂੰ ਗਲਵੱਕੜੀ ਪਾਵਾਂ, ਇੰਨੇ ਚਿਰਾਂ ਬਾਅਦ ਮੈਂ ਛੋਟੇ ਛੋਟੇ ਛੱਡ ਕੇ ਆਇਆ। ਪਰ ਉਹ ਮੈਨੂੰ ਜਦੋਂ ਉਹਨਾਂ ਨੇ ਕਿਹਾ, ਕਹਿੰਦੇ ਤੈਨੂੰ ਕੀ ਲੋੜ ਸੀ, ਅਸੀਂ ਉਹਨਾਂ ਨੂੰ ਤਾਂ ਆਪੇ ਹੀ ਲੈ ਆਉਣਾ ਸੀ, ਤੈਨੂੰ ਕੰਮ ਕਰਨਾ ਚਾਹੀਦਾ ਸੀ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਵੀ ਕੋਈ ਵੀ ਕਿਸੇ ਦਾ ਭੈਣ ਭਾਈ ਸਭ ਡਰਾਮੇ ਹੀ ਆ, ਜਿਹੜੀ ਅਸਲੀਅਤ ਆ, ਹਕੀਕਤ ਆ, ਉਹ ਕੁਛ ਹੋਰ ਹੁੰਦੀ ਆ।
ਇਹ ਲਫ਼ਜ਼ ਭਾਬੀ ਨੇ ਕਿਹਾ ਕਿ ਤੂੰ ਵੀ ਇਹ ਕਿਉਂ ਆ ਗਿਆ ਵਾ ਭਾਊ, ਤੇ ਅਸੀਂ ਉਹਨਾਂ ਨੂੰ ਲੈ ਆਉਣਾ।
ਯਾ ਬਿਲਕੁਲ ਬਿਲਕੁਲ।
ਤੇ ਬੱਚੇ ਜਦੋਂ ਤੁਹਾਡੇ ਸੀ, ਹਨਾ, ਤੇ ਉਹਨਾਂ ਦੀ ਮਾਂ ਵੀ ਉਦੋਂ ਜਾ ਚੁੱਕੀ ਸੀ। ਬੱਚੇ ਜਦੋਂ ਆਏ ਕਿ ਉਦੋਂ ਹੈਗੇ ਹੀ ਉਹਨਾਂ ਦੀ ਮਦਰ?
ਹਾਂਜੀ, ਉਹਨਾਂ ਦੀ ਨਹੀਂ, ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ ਅਤੇ ਉਹ ਡੈਡੀ ਮੇਰੇ ਨਾਲ ਆਏ ਸੀਗੇ। ਹਾਂਜੀ।
ਤੇ ਜਦੋਂ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਤੇ ਉਸ ਦਿਨ ਤੁਸੀਂ ਕਿਵੇਂ ਫੀਲ ਕੀਤਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਾਲ ਨਹੀਂ ਕਰ ਸਕੇ ਤੇ ਮਤਲਬ ਕਿ ਉਹ ਇਕੱਲੇ ਨੇ ਉੱਥੇ?
ਉਹ ਕੁਝ ਸਿਸਟਮ ਉਦੋਂ ਇੱਦਾਂ ਦਾ ਸੀਗਾ ਕਿ ਫੋਨ ਵਗੈਰਾ ਨਹੀਂ ਸੀ, ਘਰਾਂ 'ਚ ਨਹੀਂ ਸੀ ਹੁੰਦੇ, ਲੈਂਡਲਾਈਨ ਨਹੀਂ ਸੀ ਹੁੰਦੀ, ਸੈਲਰ ਫੋਨ ਨਹੀਂ ਸੀ ਹੁੰਦੇ, ਉਹ ਬੜੀ ਪ੍ਰੋਬਲਮ ਆਉਂਦੀ ਸੀ। ਅਤੇ ਨਾਲੇ ਬੱਚਿਆਂ ਨਾਲ ਵਿਚਾਰਿਆਂ ਨਾਲ, ਉਹ ਤਾਂ ਬਾਹਲੇ ਛੋਟੇ ਸੀਗੇ, ਉਹਨਾਂ ਨਾਲ ਕੀ ਗੱਲਬਾਤ ਹੋਣੀ ਉਦੋਂ। ਪਰ ਹਾਂ, ਉਹ ਟਾਈਮ ਤਾਂ ਹੁਣ ਵੀ ਉਹ ਕਿਤੇ ਯਾਦਾਂ ਆਉਂਦੀਆਂ, ਪਰ ਮੈਂ ਉਹਨਾਂ ਚੀਜ਼ਾਂ ਨੂੰ ਨਹੀਂ ਯਾਦ ਕਰਨਾ ਚਾਹੁੰਦਾ। ਪਰ ਸਮੇਂ ਸਮੇਂ ਸਿਰ ਉਹ ਤੁਹਾਨੂੰ ਦੁੱਖ ਤਕਲੀਫ ਤੁਹਾਡੇ ਅੰਦਰੋਂ ਅੰਦਰ ਹੀ ਖਾਂਦੀਆਂ ਵੀ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕੇ ਜੋ ਚਾਹੁੰਦੇ ਸੀ। ਪਰ ਕੋਈ ਕੁਦਰਤ ਦਾ ਵੀ ਅਸੂਲ ਆ। ਇੱਕ ਮੈਂ ਸਟੋਰੀ ਪੜ੍ਹੀ ਸੀ ਇੰਗਲਿਸ਼ ਦੇ ਵਿੱਚ, is a man propose and God dispose. ਮਤਲਬ ਜੋ ਇਨਸਾਨ ਸੋਚਦਾ ਉਹ ਨਹੀਂ ਹੁੰਦਾ, ਉਹ ਪਰਮਾਤਮਾ ਜੋ ਉਹਨੂੰ ਜਦੋਂ ਮਰਜ਼ੀ ਬਦਲ ਸਕਦਾ। ਅਤੇ that's true ਆ ਲਾਈਫ ਦੇ ਵਿੱਚ ਵੀ। ਅਤੇ ਇੱਕ ਭਾਈ ਵੀਰ ਸਿੰਘ ਦੀਆਂ ਸਟੋਰੀ ਦੇ ਵਿੱਚ ਵੀ ਹੈਗਾ, ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹਨਾਂ ਰਾਹੀਂ ਵੇ ਮੈਨੂੰ ਤੁਰਨਾ ਪਿਆ। ਵਾਕਿਆ ਉਹਨਾਂ ਉਹਨਾਂ ਰਾਹੀਂ ਤੁਰਨਾ ਪਿਆ ਜਿਨ੍ਹਾਂ ਦੀ ਮੈਨੂੰ ਕੋਈ ਸਾਰ ਵੀ ਨਹੀਂ ਸੀਗੀ। ਅਤੇ ਜ਼ਿੰਦਗੀ ਇੱਦਾਂ ਹੀ ਮੇਰਾ ਖਿਆਲ ਹੈ ਵੀ ਸਾਰਿਆਂ ਦਾ।
ਤੇ ਇਹਨਾਂ ਜਦੋਂ ਤੁਸੀਂ ਸੋਚਦੇ ਜੇ, ਜਿਵੇਂ ਲੋਕਾਂ ਨੂੰ ਦੱਸਿਆ ਜਾਏ ਕਿ ਹਾਂ, ਸਾਰੇ ਪੈਸੇ ਇੰਨੀ ਕਮਾਈ ਕਰਨ ਦੇ ਬਾਅਦ, ਇੰਨਾ ਪਸੀਨਾ ਕੱਢਣ ਤੋਂ ਬਾਅਦ ਸਾਰਾ ਪੈਸਾ ਚੈੱਕ ਉੱਥੇ ਚਲੇ ਜਾਂਦਾ ਸੀ ਤੇ 1 ਰੁਪਈਆ ਨਹੀਂ ਉਹਨੇ ਦਿੱਤਾ। ਇੱਕ ਕੌਲੀ ਵੀ ਆਂਦਾ ਸੀ ਨਹੀਂ ਦੇਣੀ ਜਿੱਦਣ ਆਪਾਂ ਮਿਲਦੇ ਹਾਂ ਜਾਂ ਜਾਂਦੇ ਹਾਂ, ਤੇ ਉਹ ਆਦਮੀ ਨੇ ਕਿਹਾ ਸੀ ਕੌਲੀ ਵੀ ਨਹੀਂ ਦੇਣੀ ਤੇ ਉਹ ਚੈੱਕ ਉਹ ਆਰਾਮ ਨਾਲ ਖਾਂਦਾ ਰਿਹਾ। ਪਰ ਤੁਸੀਂ ਇੰਨੇ ਵੱਡੇ ਸਟਰੈਸ ਨੂੰ, ਤੇ ਲੋਕੀ ਜਿਵੇਂ ਮੈਨੂੰ ਕਹਿ ਦਿੰਦੇ ਆ, ਮੈਂ ਆਪਣੇ ਗਮਾਂ ਨਾਲ, ਤੇ ਲੋਕੀ ਕਹਿੰਦੇ ਉਹ ਤੂੰ ਡਿਪਰੈਸ ਲੱਗਣ ਡਈ ਆ, ਪਰ ਤੁਸੀਂ ਇਹਨੂੰ ਕਿਵੇਂ ਹੈਂਡਲ ਕੀਤਾ ਏਡੀ ਵੱਡੀ ਪੇਨ ਨੂੰ?
ਇਹ ਕੋਈ ਗੁਰੂ ਮਹਾਰਾਜ ਦਾ ਹੀ ਕਰਿਸ਼ਮਾ, ਮੇਰੇ 'ਚ ਕਿਹੜੀ ਕੋਈ ਐਡੀ ਕੋਈ ਉੱਤੋਂ ਹੀ ਡਿੱਗਦੀ। ਮੈਂ ਵੀ ਇੱਕ ਇਨਸਾਨ ਆ ਧਰਤੀ ਦੇ ਵਿੱਚ, ਤੁਹਾਡੇ ਵਰਗਾ ਹੀ ਸੋਸ਼ਲ ਐਨੀਮਲ ਹੀ ਆ, ਕਿਉਂਕਿ ਬਹੁਤ ਸਾਰੇ ਆਪਣੇ ਨੇ ਲਿਖਿਆ ਕਿ man is a social animal. ਅਤੇ ਇਸੇ ਤਰ੍ਹਾਂ ਮੇਰੀਆਂ ਵੀ ਸਮਾਜ ਦੇ ਨਾਲ ਬਹੁਤ ਸਾਰੀਆਂ ਤੰਦਾਂ ਜੁੜੀਆਂ। ਪਰ ਹੁੰਦਾ ਇੱਦਾਂ ਹੀ ਆ, ਕੋਈ ਇਨਸਾਨ ਨੂੰ ਕੋਈ ਉਹ ਵਾਹਿਗੁਰੂ ਪਿੱਛੇ ਪਾਵਰ ਹੁੰਦੀ ਆ ਕਿ ਜੇ ਤੁਸੀਂ ਉਹਦਾ ਨਾਂ ਲੈਂਦੇ ਆ ਤਾਂ ਉਹ ਤੁਹਾਨੂੰ ਕੁਛ ਨਾ ਕੁਛ, ਕੁਛ ਕੀ ਉਹ ਸਾਰਾ ਕੁਛ ਉਹਦਾ ਹੀ ਆ ਬਣਾਇਆ। ਜੋ ਵੀ ਜਿਹਨਾਂ ਰਾਹਾਂ 'ਤੇ ਤੁਰਨਾ, ਜਾਂ ਕਿਸੇ ਨੇ ਚੋਰ ਬਣਨਾ, ਕਿਸੇ ਨੇ ਡਾਕੂ ਬਣਨਾ, ਕਿਸੇ ਨੇ ਚੰਗਾ ਬਣਨਾ, ਉਹ ਉੱਧਰ ਨੂੰ ਉਹਦੇ ਕਰਮ ਲੈ ਜਾਂਦੇ ਆ। ਅਤੇ ਇਹ ਜ਼ਿੰਦਗੀ ਇੱਦਾਂ ਹੀ ਸੰਘਰਸ਼ੀ ਆ ਸਾਰਾ।
ਪਰ ਇਹਦੇ ਤੋਂ ਡੋਲਣਾ ਨਹੀਂ ਚਾਹੀਦਾ, ਹਮੇਸ਼ਾ ਪਰਮਾਤਮਾ ਦਾ ਨਾਮ ਲਓ ਤੇ ਅੱਗੇ ਵੱਧਦੇ ਜਾਓ ਤੇ ਆਪੇ ਭਗਵਾਨ ਫੇਰ ਰਸਤਾ ਖੋਲ੍ਹ ਦਿੰਦਾ ਕੋਈ ਨਾ ਕੋਈ।
ਤੇ ਆਪਾਂ ਕਦੋਂ ਮਿਲੇ ਸੀ, ਕਿਹੜੇ ਸਾਲ 'ਚ?
ਆਪਾਂ ਵੀ 99 ਦੇ ਵਿੱਚ ਹੀ ਮਿਲੇ ਹਾਂ।
ਤੇ ਤੁਸੀਂ ਸੋਚਿਆ ਕਿ ਹੁਣ ਬੱਚੇ ਵੀ ਆ ਗਏ ਆ, ਸਾਰਾ ਕੁਛ, ਤੇ ਤੁਹਾਨੂੰ ਮਤਲਬ ਕਿ ਤੁਹਾਨੂੰ ਸ਼ਾਦੀ ਤੁਸੀਂ ਮਤਲਬ ਕਿ ਸੋਚਿਆ, ਤੇ ਉਦੋਂ ਵੀ ਤੁਹਾਡੀ ਭਾਬੀ ਨੂੰ ਬੁਖਾਰ ਚੜ੍ਹ ਜਾਂਦਾ ਸੀ, ਹੈ ਨਾ, ਸੁਣਿਆ?
ਬੁਖਾਰ ਤਾਂ ਉਹਨਾਂ ਨੂੰ ਬਹੁਤ ਵਾਰੀ ਚੜ੍ਹਿਆ ਕਿ ਜਦੋਂ ਵੀ ਕੋਈ ਗੱਲਬਾਤ ਚੱਲਦੀ ਸੀ ਪਹਿਲਾਂ ਵੀ, ਤੇ ਪੇਰੈਂਟਸ ਹਰ ਇੱਕ ਨੂੰ, ਪੇਰੈਂਟਸ ਨੂੰ ਹੁੰਦਾ ਵੀ ਸਾਡੇ ਬੱਚਿਆਂ ਦਾ ਮਤਲਬ ਜਿਹਨੂੰ ਵੀ ਕੋਈ ਭਾਵੇਂ ਕੋਈ ਵੱਡਾ ਜਾਂ ਛੋਟਾ, ਜੇ ਉਹਨੂੰ ਕੋਈ ਦੁੱਖ ਤਕਲੀਫ ਹੁੰਦੀ ਉਹਨਾਂ ਨੂੰ ਸਾਂਝਾ ਹੀ ਹੁੰਦਾ।
ਤੇ ਹੋਰ ਵੀ ਰਿਸ਼ਤੇ ਪਹਿਲੋਂ ਆਏ, ਹਨਾ? ਜਾਨੂ ਇੱਧਰ ਹੋ ਜਾਓ ਪਿਕਚਰ ਨੂੰ। ਹੂੰ।
ਤੇ ਪੇਰੈਂਟਸ ਹਰ ਕੋਈ ਚਾਹੁੰਦਾ ਕਿ ਮਤਲਬ ਉਹਦੀ ਦੁੱਖ ਤਕਲੀਫ ਸੁਣੀ ਜਾਵੇ।
ਤੁਹਾਡੇ ਫਾਦਰ ਮਤਲਬ ਚਾਹੁੰਦੇ ਸੀ ਕਿ ਇਹਨਾਂ, ਹਾਂ।
ਜਾਂ ਤੇ ਇੱਦਾਂ ਬ੍ਰਦਰ ਵੀ ਚਾਹੁੰਦਾ ਸੀ, ਪਰ ਹਾਂ ਵਿੱਚੋਂ ਜਿੱਦਾਂ ਫਿਰ ਔਰਤ ਜਿਹੜੀ ਸੀ ਉਹਦੀ ਨਹੀਂ ਸੀ ਚਾਹੁੰਦੀ ਵੀ ਜਦੋਂ, ਕਿਉਂਕਿ ਚੈੱਕ ਬੰਦ ਹੋ ਜਾਣੇ ਆ ਤਾਂ ਹੋ ਵੀ ਜਾਣੇ ਸੀ, ਇਹ ਤਾਂ ਕੋਈ ਹੈ ਨਹੀਂ ਵੀ ਫਿਰ ਚੈੱਕ ਆਉਣੇ ਆ। ਤੇ ਇਹਨਾਂ ਚੀਜ਼ਾਂ ਦਾ ਜਾਂ ਤੇ ਪਤਾ ਨਹੀਂ ਕੋਈ ਕੁਦਰਤ ਵੱਲੋਂ ਹੀ ਇੱਦਾਂ ਹੋਊਗਾ। ਇਹ ਮੈਂ ਕੋਈ ਆਪਣੇ ਵੱਲੋਂ ਇਹ ਨਹੀਂ ਕਹਿੰਦਾ ਕਿ ਉਹੀ ਇਹ ਆਮ ਨਾਲ ਹੀ ਹੁੰਦੀ ਹੈ ਜਾਂ
ਸ਼ਿਕਾਇਤ ਨਹੀਂ ਕਰ ਰਹੇ, ਇਸ ਦੱਸ ਰਹੇ ਹਾਂ ਅਸੀਂ ਕਿ ਘਰ ਘਰ ਦੀ ਸਟੋਰੀ ਆ, ਕਿਸੇ ਇੱਕ ਘਰ 'ਚ ਨਹੀਂ ਆ।
ਬਿਲਕੁਲ।
ਤੁਸੀਂ ਇਨਸਾਨ ਨੂੰ ਹੱਸਦਿਆਂ ਵੇਖਦੇ ਹੋ ਤੇ ਉਹਦੇ ਅੰਦਰ ਪਤਾ ਨਹੀਂ ਕਿੰਨੀਆਂ ਕੁ ਪੀੜਾਂ ਵਾ, ਉਹ ਕਿੰਨਾ ਵੱਡਾ ਦਰਦ ਲੈ ਕੇ 10 ਸਾਲ ਚੈੱਕ ਦਿੰਦਾ। ਫਿਰ ਜਾਨੂੰ ਮੈਂ ਇਹ ਵੀ ਗੱਲ ਸੁਣੀ ਲੋਕਾਂ ਕੋਲ, ਲੋਕੀ ਕਹਿੰਦੇ ਕਿ ਜਦੋਂ 10 ਸਾਲ ਇਹ ਇਨਸਾਨ ਦਿੰਦਾ ਰਿਹਾ, ਬੇਵਕੂਫ ਸੀ ਵੀ ਆਪਣੇ ਪੈਸੇ ਕੋਈ ਦਿੰਦਾ। ਪਰ ਉਹ ਵੀ ਦੱਸੋ, ਤੁਸੀਂ ਬੇਵਕੂਫ ਨਹੀਂ ਸੀ, ਤੁਸੀਂ ਕਿਉਂ ਦਿੱਤੇ?
ਨਹੀਂ, ਉਹਦੇ ਵਿੱਚ ਇਹ ਆ ਕਿ ਜੇ ਤੁਸੀਂ ਵੀ ਕਿਸੇ ਆਪਣੇ ਭੈਣ ਭਰਾ ਨੂੰ ਜਾਂ ਪਰਿਵਾਰ ਦੇ ਕਿਸੇ ਜਿੱਦਾਂ ਸਾਂਝੇ ਪਰਿਵਾਰ 'ਚ ਰਹਿੰਦੇ ਆ, ਤਾਂ ਤੁਸੀਂ ਇੱਕ ਦੂਜੇ 'ਤੇ ਟਰਸਟ ਕਰਦੇ ਆ, ਤਾਂ ਟਰਸਟ ਕਰਨਾ ਕੋਈ ਮਾੜੀ ਗੱਲ ਨਹੀਂ। ਪਰਮਾਤਮਾ 'ਤੇ ਵੀ ਤਾਂ ਆਪਾਂ ਟਰਸਟ ਕਰਦੇ ਹਾਂ, ਇੱਦਾਂ ਹੀ ਆਪਣੇ ਪਰਿਵਾਰ ਦੇ ਮੈਂਬਰ ਵੀ ਸਾਰੇ। ਹੁਣ ਜੇ ਕੋਈ ਦੂਜਾ ਬੰਦਾ ਭੱਜ ਜਾਂਦਾ ਉਸ ਗੱਲ ਤੋਂ, ਉੱਥੇ ਤੁਹਾਡੀ ਇਹ ਨਹੀਂ ਕਿ ਤੁਸੀਂ ਭੋਲੇ ਆ, ਇਹ ਨਹੀਂ ਤੁਸੀਂ ਉਹ ਸਮਾਰਟ ਆ, ਨਹੀਂ, ਇਹ ਨਹੀਂ ਹੁੰਦਾ। ਪਰ ਜਿਹਨੇ ਬੇਈਮਾਨੀ ਕਰਨੀ ਉਹਨੇ ਕਰ ਹੀ ਜਾਣੀ ਆ। ਤਾਂ ਉਹਦਾ ਇਹ ਆ ਕਿ ਮਤਲਬ ਫਿਰ ਅਗਲਾ ਸਟੈਪ ਇਹ ਨਾ ਕਿ ਉੱਥੇ ਡੋਲ ਜਾਓ ਕਿ ਮੈਂ ਹੁਣ ਮੈਂ ਕੀ ਕਰ ਸਕਦਾ, ਹੁਣ ਮੈਂ ਜ਼ਿੰਦਗੀ ਨੂੰ ਸੁਸਾਈਡ ਕਰ ਲਾਂ, ਜੇ ਕਰ ਲਾਂ, ਉਹ ਕਰ ਲਾਂ। ਉਹ ਕਮਜ਼ੋਰੀ ਜਿਹੜੀ ਵੀਕਨੈਸ ਆ ਉਹ ਨਾ ਕਰੋ, ਅੱਗੇ ਤੁਰ ਜਾਓ। ਪਰਮਾਤਮਾ ਨੇ ਤੁਹਾਡੇ ਅੱਗੇ ਬੜਾ ਕੁਛ ਰੱਖਿਆ, ਉਹ ਤੋਂ ਬਾਅਦ ਫਿਰ ਰਸਤਾ ਖੋਲ੍ਹ ਦਿੰਦਾ। ਉਹ ਤੋਂ ਬਾਅਦ ਹੁਣ ਤੁਸੀਂ ਖੁਸ਼ੀ 'ਚ ਆ, ਗਮੀ ਵੀ ਆਉਣ ਵਾਲੀ ਹੁੰਦੀ ਆ। ਜੇ ਗਮੀ ਆਈ ਆ ਤਾਂ ਉਹਦਾ ਅਗਲਾ ਪਲ ਖੁਸ਼ੀ ਵੀ ਆਉਣ ਵਾਲਾ ਹੀ ਹੁੰਦਾ।
ਜਿਵੇਂ 99 'ਚ ਆਪਾਂ ਮਿਲੇ, ਆਪਾਂ ਇੱਕ ਛੋਟਾ ਜਿਹਾ ਘਰ ਸੋਹਣਾ ਜਿਹਾ ਸਜਾਇਆ ਤੇ ਆਪਾਂ ਹਰ ਚੀਜ਼ ਆਪਣੇ ਪੈਸੇ ਤੋਂ ਲਈ ਕਮਾ ਕੇ, ਹਨਾ? ਕਿਸੇ ਦਾ ਉਹਦਾ ਤੁਹਾਡੇ ਦਿੱਤੇ ਹੋਏ ਇੰਨੇ ਪੈਸੇ ਹੀ ਉਹਦੇ ਕੋਲ, ਉਹਨੇ ਕਿਹਾ ਕਿ ਮਤਲਬ ਨਹੀਂ ਦਿੱਤੇ, ਤੇ ਫਿਰ ਆਪਣਾ ਚੈੱਕ ਤੇ ਗਿਆ ਹੀ ਨਹੀਂ ਉਹਦੇ ਵੱਲ ਫਿਰ ਉਸ ਤੋਂ ਬਾਅਦ।
ਬਿਲਕੁਲ। ਨਹੀਂ, ਉਸ ਤੋਂ ਬਾਅਦ ਫੇਰ ਕੀ ਜਾਣਾ ਸੀ, ਫੇਰ ਵਿਸ਼ਵਾਸ ਟੁੱਟ ਜਾਂਦਾ ਜਦੋਂ ਇੱਕ ਵਾਰੀ। ਇਹ ਤਾਂ ਸ਼ੀਸ਼ੇ ਵਾਂਗੂ ਦਿਲ ਆ, ਜਦੋਂ ਇੱਕ ਵਾਰੀ ਟੁੱਟ ਜਾਂਦਾ ਫੇਰ ਭਾਵੇਂ ਸਾਰੀ ਉਮਰ ਤੁਸੀਂ ਮਿਲੋ ਜ਼ਰੂਰ, ਪਰ ਉਹ ਖੁੰਦਕ ਕਿਤੇ ਨਾ ਕਿਤੇ ਤੁਹਾਨੂੰ ਖਾਂਦੀ ਰਹਿੰਦੀ ਆ ਕਿ ਉਹ ਦਿਲ ਨਹੀਂ ਜੁੜਦਾ। ਇਹ ਐਵੇਂ ਗੱਲਾਂ ਹੀ ਆ, ਉਹ ਡਰਾਮਾ ਹੁੰਦਾ, ਅਸੀਂ ਇਕੱਠੇ ਆ, ਉਹ ਆ, ਉਹ ਮੇਰਾ, ਉਹ, ਇਹ ਕੁਛ ਨਹੀਂ ਹੁੰਦਾ। ਉਹ ਅੰਦਰੂਨੀ ਜੇ ਤੁਸੀਂ ਆਪਣੇ ਅੰਦਰ ਝਾਤ ਮਾਰ ਕੇ ਦੇਖੋ, ਉਹ ਤੁਹਾਨੂੰ ਇਹ ਲੱਗਦਾ ਵੀ ਤੇ ਤੁਸੀਂ ਪਰਖ ਕਰ ਲਈ ਆ ਵੀ ਕਿਹੜਾ ਹੱਲੇ ਵੀ ਤੁਸੀਂ ਅੱਖਾਂ ਮੀਟ ਕੇ ਤੁਰੋ, ਉਹ ਨਹੀਂ ਤੁਰ ਸਕਦੇ। ਉਹ ਇੱਕ ਟਰਸਟ ਹੁੰਦਾ, ਜਿੱਦਾਂ ਪਰਮਾਤਮਾ ਤੇ ਆਪਾਂ ਭਰੋਸਾ ਕਰਦੇ ਹਾਂ, ਤਾਂ ਉਹਦੇ ਕਹੇ ਤੇ ਉਹਦੇ ਅਰਦਾਸ ਕਰਕੇ ਜਿੱਥੇ ਮਰਜ਼ੀ ਆਪਾਂ ਤੁਰ ਪੈਂਦੇ ਹਾਂ। ਪਰ ਜ਼ਰੂਰੀ ਨਹੀਂ ਕਿ ਉਹ ਸਾਰੇ ਕੰਮ ਹੋ ਜਾਣ, ਕਈ ਵਾਰੀ ਹੋ ਜਾਂਦੇ, ਕਈ ਵਾਰੀ ਨਹੀਂ ਵੀ ਹੁੰਦੇ। ਸੋ ਇਹ ਜ਼ਿੰਦਗੀ ਮੇਰਾ ਖਿਆਲ ਆ ਕਿ ਹਰ ਘਰ ਘਰ ਦੀ ਸਟੋਰੀ ਆ, ਔਰ ਕੋਈ ਦੱਸਣ ਤੋਂ ਸੰਕੋਚ ਕਰਦਾ, ਕੋਈ ਮੇਰੇ ਵਰਗਾ ਸੱਚ ਦੱਸ ਦਿੰਦਾ, ਪਰ ਦੱਸਣਾ ਚਾਹੀਦਾ ਕਿਉਂਕਿ ਉਹਦੇ ਤੋਂ ਕੁਛ ਨਾ ਕੁਛ ਸਿੱਖੂਗਾ ਬੰਦਾ, ਹੈ ਨਾ? ਕਿਉਂਕਿ ਆਪਣੀ ਜ਼ਿੰਦਗੀ ਖਰਾਬ ਕਰਕੇ ਜੇ ਸਿੱਖੀ ਤੇ ਕੀ ਸਿੱਖਿਆ, ਹੈ ਨਾ?
ਬਿਲਕੁਲ।
ਪਰ ਇੱਦਾਂ ਹੁੰਦੀ ਨਹੀਂ, ਜੋ ਵੀ ਤੁਹਾਡੀ ਜ਼ਿੰਦਗੀ 'ਚ ਹੋਣਾ ਹੁੰਦਾ ਉਹ ਹੋ ਕੇ ਹੀ ਰਹਿੰਦਾ। ਇਹ ਵੀ ਨਾਲ ਗੱਲ ਆ, ਕਿਉਂਕਿ ਉਹ ਜਿਹੜੀ ਪਾਵਰ ਆ ਸਾਨੂੰ ਚਲਾਉਣ ਵਾਲੀ, ਉਹ ਤੇ ਇੱਕ ਬਹੁਤ ਉੱਪਰ ਬੈਠੀ ਆ ਸਾਰਿਆਂ ਦੇ, ਉਹੀ ਤੁਹਾਡਾ ਰਿਮੋਟ ਕੰਟਰੋਲ ਆ, ਉਹ ਜਿੱਧਰ ਨੂੰ ਤੋਰਦੀ ਆ ਤੁਰਨਾ ਹੀ ਪੈਂਦਾ। ਇਹ ਗੱਲ ਗਲਤ ਆ ਕਿ ਉਹ ਅਸੀਂ ਸਾਡੀ ਈਗੋ ਨਹੀਂ ਅਸੀਂ ਛੱਡਣਾ ਚਾਹੁੰਦੇ। ਜੇ ਚੰਗਾ ਹੋ ਜਾਂਦਾ ਤਾਂ ਅਸੀਂ ਕਹਿੰਦੇ ਮੈਂ ਕੀਤਾ, ਪਰ ਜੇ ਕੋਈ ਮਾੜਾ ਹੋ ਜਾਂਦਾ ਫਿਰ ਅਸੀਂ ਕੁਦਰਤ ਨੂੰ ਬਲੇਮ ਦੇਣ ਲੱਗ ਪੈਂਦੇ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਉਹੀ ਕਰਤਾ ਧਰਤਾ ਸਾਰਿਆਂ ਦਾ, ਉਹ ਪਿਓ ਆਪਣਾ ਉਹੀ ਆ, ਤੇ ਉਹਨੇ ਹੀ ਸਾਨੂੰ ਰਸਤਾ ਦੇਣਾ, ਉਹਨੇ ਹੀ ਸਾਨੂੰ ਭਟਕਾਉਣਾ ਵੀ ਆ। ਤੇ ਇੱਦਾਂ ਡਿੱਗ ਡਿੱਗ ਕੇ ਜਵਾਨ ਹੋਵੋ ਤੇ ਫਿਰ ਤੁਸੀਂ ਇੰਨੇ ਸਟਰੋਂਗ ਹੋ ਜਾਂਦੇ, ਤੁਸੀਂ ਕਿਸੇ ਦੀਆਂ ਗੱਲਾਂ 'ਚ ਕੀ, ਸਾਰੀ ਉਮਰ ਤੁਹਾਨੂੰ ਐਡੀ ਪਾਵਰ ਮਿਲ ਜਾਂਦੀ ਆ ਕਿ ਤੁਸੀਂ ਉੱਚਾ ਤੇ ਸੁੱਚਾ ਜੀਵਨ ਆਪਣਾ ਬੜਾ ਵਧੀਆ ਗੁਜ਼ਾਰਦੇ ਆ, ਆਪਣਾ ਸਟੈਂਡਰਡ ਆਫ ਲਿਵਿੰਗ ਬਣਾ ਸਕਦੇ ਆ। ਫਿਰ ਤੁਹਾਡੇ ਯਾਰ ਦੋਸਤ ਮਿੱਤਰ ਸਾਰੇ ਚੰਗੇ ਚੰਗਿਆਂ ਨਾਲ ਬਹਿਣੀ ਉੱਠਣੀ ਹੋ ਜਾਂਦੀ ਆ। ਇਸੇ ਤਰ੍ਹਾਂ ਉਹ ਗੁਰੂ ਮਹਾਰਾਜ ਨੇ, ਉਹਦਾ ਨਾਂ ਲਈ ਜਾਓ ਤਾਂ ਚੰਗੇ ਕਰਮ ਕਰੋ ਤੇ ਅੱਗੇ ਤੁਰੇ ਚਲੋ।
Thank you ਜਾਨੂ, ਤੁਸੀਂ ਆਏ ਤੇ ਅੱਜ ਕੰਮ ਤੋਂ ਬਾਅਦ ਥੱਕੇ ਆਏ, ਔਰ ਮੈਂ ਵੀ ਥੱਕੀ ਹਾਂ ਵੈਸੇ।
ਚਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੋ ਸੁਣਦੇ ਮੇਰੇ ਵੀਰ ਭੈਣ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
Thank you. Okay ਦੋਸਤੋ, ਮੈਂ ਇਸ ਕਰਕੇ ਲੈ ਕੇ ਆਈ ਕਿ ਇਹ ਘਰ ਘਰ ਦੀ ਸਟੋਰੀ ਆ, ਮੇਰੇ ਜਾਨੂ ਦੀ ਸਟੋਰੀ ਹੀ ਇਹ 10 ਸਾਲ ਦੀ ਮੇਰੇ ਮਿਲਣ ਤੋਂ ਪਹਿਲਾਂ ਦੀ ਪੇਨ ਆ। ਮੇਰੇ ਹਸਬੈਂਡ ਦੇ ਵਾਈਫ ਕੈਂਸਰ ਦੇ ਨਾਲ ਉਹ ਇੰਡੀਆ 'ਚ ਹੀ ਖਤਮ ਹੋ ਗਏ ਸੀ। ਇਹਨਾਂ ਦੇ ਦੋ ਬੇਟੇ ਨੇ ਤੇ ਜਿਹੜੇ ਵਿਆਹੇ ਹੋਏ ਨੇ, ਉਹਨਾਂ ਦੇ ਬੱਚੇ ਵੀ ਵਿਆਹੁਣ ਵਾਲੇ ਆ ਹੁਣ ਤੇ, ਮਤਲਬ ਵੱਡੇ ਵੱਡੇ ਆ। ਵਿਆਹੁਣ ਦਾ ਮਤਲਬ ਇਹੋ ਹੀ ਕਹਿ ਰਹੀ ਆ ਕਿ ਵੱਡੇ ਹੋ ਚੁੱਕੇ ਆ। ਤੇ thank you ਸਾਨੂੰ ਸੁਣਨ ਲਈ। ਹੋਰ ਤੁਹਾਨੂੰ ਲੈ ਕੇ ਆਉਂਗੀ, ਹੋਰ ਚੀਜ਼ਾਂ ਲੈ ਕੇ ਆਉਂਗੀ, ਜੇ ਤੁਹਾਨੂੰ ਪਸੰਦ ਆਈਆਂ ਤੇ ਹੋਰ ਅਸੀਂ ਆਪਣੀ ਦੁੱਖ ਸੁੱਖ ਸਭ ਸ਼ੇਅਰ ਕਰਾਂਗੇ। Thank you.